ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਭਣ ਮੱਝ ਸੇਲ ਲਈ ਲੈ ਕੇ ਆਏ ਜੀ। ਤੇ ਜਿਸ ਘਰ ਚੋਂ ਬਈ ਵੀਡੀਓ ਬਣਾ ਰਹੇ ਆ, ਵੀਰ ਦੇ ਘਰੇਲੂ ਪਸ਼ੂ ਰੱਖੇ ਵੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਹਾਂਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਜੀ ਗੁਰਮੇਲ ਸਿੰਘ। ਪਿੰਡ ਘੰਡਾ ਬੰਨਾ, ਜ਼ਿਲ੍ਹਾ ਬਠਿੰਡਾ।
ਤਹਿਸੀਲ?
ਤਹਿਸੀਲ ਜੀ ਫੂਲ।
ਨੇੜੇ ਪਿੰਡ ਆਪਾਂ ਨੂੰ?
ਨੇੜੇ ਪਿੰਡ ਜੀ ਸੰਧੂ ਖੁਰਦ। ਤੇ ਇੱਧਰ ਭਾਈ ਰੂਪਾ 5 ਕਿਲੋਮੀਟਰ ਤੇ ਆ।
ਠੀਕ ਆ।
ਭਦੌੜ ਆਪਾਂ ਨੂੰ 11 ਕਿਲੋਮੀਟਰ ਪੈਂਦਾ ਹੈਗਾ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਜੀ ਆਪਣਾ ਹੈਗਾ ਜੀ 78143 25348।
78143। ਓਕੇ ਬਾਈ। ਤੇ ਆਪਣੇ ਘਰ ਦੀ ਆ ਮੱਝ ਜੀ?
ਹਾਂਜੀ, ਇਹ ਆਪਾਂ ਹਰਿਆਣੇ ਚੋਂ ਮੱਝ ਲਿਆਂਦੀ ਸੀਗੀ।
ਓਕੇ।
ਉਹਦੇ ਮਗਰ ਇਹ ਕੱਟੀ ਆਈ ਸੀਗੀ।
ਠੀਕ ਆ।
ਇਹਦੀ ਮਾਂ ਥੱਲੇ ਸੀਗਾ ਦੁੱਧ 17 ਤੋਂ 18 ਲੀਟਰ।
ਓਕੇ।
ਇਹ ਪਰ ਐਤਕੀ ਦੂਜਾ ਸੂਆ ਸੂੰਦੀ ਆ। ਪਰ ਆਪਣੇ ਕੋਲ ਇਹ ਪਹਿਲਣ ਸੂਈ ਸੀ, ਆਪਾਂ ਕੱਟੀ ਪਾਲੀ ਸੀ ਇਹ।
ਠੀਕ ਹੈ ਵੀਰੇ।
ਪਰ ਇਹਨੇ 14.5 ਤੋਂ 15 ਲੀਟਰ ਦੁੱਧ ਕੱਢਿਆ ਹੈਗਾ।
ਓਕੇ ਬਾਈ।
ਐਤਕੀ ਇਹਨੂੰ ਵੀ ਉਮੀਦ ਆ ਗਈ ਆਪਾਂ ਨੂੰ 17 ਤੋਂ 18 ਲੀਟਰ ਦੁੱਧ ਦੀ।
ਕੱਦ ਫੁੱਲ ਆ, ਪਲੀ ਵੀ ਫੁੱਲ ਆ, ਕੋਈ ਲਿੱਸੀ ਨਹੀਂ, ਲਾਮੀ ਨਹੀਂ। ਕਿਹੜੇ ਸੀਮਨ ਤੋਂ ਗੱਭਣ ਆ ਵੀਰੇ?
ਇਹ ਸੀਮਨ ਜੀ ਸਰਕਾਰੀ ਤੋਂ ਆ ਜੀ।
ਓਕੇ, ਠੀਕ ਆ ਬਾਈ। ਅਡਰ ਕਮਾਲ ਦਾ, ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਆ। ਦਿਨ ਕਿੰਨੇ ਦੱਸਿਆ ਬਾਈ ਨੇ ਹਜੇ?
ਇਹਦੇ ਜੀ 25 ਤਰੀਕ ਨੂੰ ਦਿਨ ਪੂਰੇ ਆ।
25 ਤਰੀਕ ਨੂੰ, ਅੱਜ 12 ਤਰੀਕ ਹੋ ਗਈ ਹਨਾ?
ਹਾਂਜੀ।
12-13 ਦਿਨ ਪਏ ਆ ਹਜੇ।
ਹਾਂਜੀ।
ਠੀਕ ਆ। ਅਗਾੜੀ ਪਛਾੜੀ ਪੂਰੀ ਚੰਗੀ, ਥਣ ਥੁਣ ਇੱਕ ਨੰਬਰ, ਕਿਆ ਬਾਤ ਆ। ਚਵਾਈ ਚਵਾਈ ਕਿਵੇਂ ਸੀ ਬਾਈ?
ਪੂਰੀ ਜੀ ਇੱਕ ਨੰਬਰ ਜੀ।
ਠੀਕ ਆ ਬਾਈ, ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਕੱਦ ਬਹੁਤ ਆ ਨਾ ਕਰਮਾਂ ਵਾਲੀ ਦਾ, ਪਲੀ ਵੀ ਫੁੱਲ ਆ, ਬਰੀਡ ਫੁੱਲ ਆ, ਥਣ ਲੇਵਾ ਇੱਕ ਨੰਬਰ ਆ ਬਾਈ।
ਹਾਂਜੀ, ਇਹ ਤਾਂ ਪਸ਼ੂ ਥੋੜੇ ਜਿਹੇ ਵੱਧ ਹੋਣੇ ਕਰਕੇ ਆਪਾਂ ਵੇਚਦੇ ਆ। ਇੱਕ ਉਧਰ ਆ ਗਈ ਖੜੀ ਝੋਟੀ ਆਪਣੇ ਕੋਲ ਘਰੇ।
ਠੀਕ ਹੈ ਬਾਈ।
ਤਾਂ ਕਰਕੇ ਵੀ ਚੱਲ ਇਹ ਕੱਢ ਦਿੰਨੇ ਆਗੇ।
ਠੀਕ ਹੈ ਬਾਈ। ਲੈ ਬਾਈ, ਤੋਰਾ ਚੈੱਕ ਕਰਿਓ, ਤੋਰਾ ਤੋਰਾ ਇੱਕ ਨੰਬਰ ਆ ਕਰਮਾਂ ਵਾਲੀ ਦਾ, ਕਿਆ ਬਾਤ ਆ। ਕੱਲੀ ਬਸ ਕੱਚੀ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ। ਲੇਵੇ ਦੀਆਂ ਸਾਰੀਆਂ ਬਲ ਢਿੱਲਾਂ ਕੱਢ ਕੇ ਨਾ ਫੇਰ ਕਰਮ ਵਾਲੀ ਨੇ ਸੂਣਾ। ਬਹੁਤ ਸੋਹਣਾ ਅਡਰ ਤਿਆਰ ਕਰਦੀ ਹੁੰਦੀ ਹੈ, ਜਿਹੜੇ ਹਿਸਾਬ ਨਾਲ ਕੱਲੀ ਕੱਚੀ ਕੱਚੀ ਆ, ਹਨਾ ਬਾਈ? ਕੀ ਮੁੱਲ ਆ ਵੀਰੇ, ਜਾਇਜ਼ ਆ?
ਮੁੱਲ ਜੀ ਫੋਨ ਤੇ ਹੋਊਗਾ।
ਜਾਇਜ਼ ਹੀ ਹੋ?
ਹਾਂਜੀ।
ਠੀਕ ਆ।
ਪਸ਼ੂ ਦੇ ਮੁਤਾਬਕ ਹੀ ਮੁੱਲ ਹੋਣਾ ਜੀ।
ਸਹੀ ਗੱਲ ਆ।
ਚੰਗੀ ਝੋਟੀ ਹੈ।
ਬਾਹਲਾ ਮੁੱਲ ਨਹੀਂ ਕਰਦੇ ਬਾਈ, ਕਹਿੰਦਾ ਜਾਇਜ਼ ਮੁੱਲ ਹੋਊ, ਖਿੱਚ ਕੇ ਮੁੱਲ ਰੱਖਾਂਗੇ। ਪਰ ਝੋਟੀ 'ਚ ਬਾਈ ਮੈਂ ਕਹਿੰਦਾ ਕਿਸੇ ਪਾਸੋਂ ਹੱਥ ਧਰਾ ਨਹੀਂ, ਹਨਾ ਬਾਈ?
ਹਾਂਜੀ।
ਲੇਵਾ ਲੂਵਾ, ਕੱਦ,
ਫੁੱਟ ਫੁੱਟ ਤੇ ਥਣ ਪਿਆ ਜੀ ਲੇਵੇ ਦਾ।
ਪੁੜਾ ਪੁੜਾ, ਸਿੰਗ ਸੁੰਗ ਸਾਰਾ ਕੁਝ ਓਕੇ ਆ। ਲੈ ਥਣ ਦੇਖੋ ਬਾਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਤੇ ਥਣ ਲੱਗਿਆ, ਅਗਾੜੀ ਪਛਾੜੀ ਪੂਰੀ ਚੰਗੀ ਆ। ਮੁੱਲ ਬਾਈ ਕਹਿੰਦਾ ਆਪਾਂ ਜਾਇਜ਼ ਹੀ ਰੱਖਾਂਗੇ, ਬਾਹਲਾ ਮੁੱਲ ਨਹੀਂ ਕਰਦੇ। ਕਿਸੇ ਵੀਰ ਨੂੰ ਝੋਟੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।